ਜਿਉਂ-ਜਿਉਂ ਵੋਟਾਂ ਨੇੜੇ ਆ ਰਹੀਆਂ ਨੇ ਲੋਕ ਸਭਾ ਦੀਆਂ, ਤਿਉਂ-ਤਿਉਂ ਉਮੀਦਵਾਰਾਂ ਨੇ ਆਪਣੀ ਕੀਤੇ ਹੋਏ ਵਿਕਾਸ ਕਾਰਜਾਂ ਦੀ ਸੂਚੀ ਵੀ ਲੋਕਾਂ ਸਾਹਮਣੇ ਰੱਖੀ ਹੈ ਤੇ ਲੋਕ ਇਸ 'ਤੇ ਸਵਾਲ ਵੀ ਕਰਦੇ ਨੇ। ਆਓ ਗੱਲ ਕਰਦੇ ਹਾਂ ਹਲਕਾ ਫਤਿਹਗੜ੍ਹ ਸਾਹਿਬ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਡਾਕਟਰ ਅਮਰ ਸਿੰਘ ਜੀ, ਜਿਹੜੇ ਕਿ ਮੁੜ ਚੋਣ ਮੈਦਾਨ ਦੇ ਵਿੱਚ ਨੇ। ਸੋ ਉਹਨਾਂ ਦੇ ਵਿਖਾਏ ਹੋਏ ਕਾਰਜਾਂ ਦੀਆਂ ਕੁਝ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ। ਇਹ ਹੈ ਅਨੰਦਪੁਰ ਦਾ, ਸਾਹਨੇਵਾਲ ਦੇ ਵਿੱਚ ਜੋ ਨਗਰ ਕੌਂਸਲ ਦੇ ਅੰਡਰ ਆਉਂਦਾ ਹੈ, ਪਿੰਡ ਅਨੰਦਪੁਰ ਦਾ ਇੱਕ ਹੈਰੀਟੇਜ ਤਿਆਰ ਕੀਤਾ ਗਿਆ, ਜੋ ਕਿ ਡਾਕਟਰ ਅਮਰ ਸਿੰਘ ਜੀ ਵੱਲੋਂ ਇੱਕ ਵੱਡੀ ਗ੍ਰਾਂਟ ਜਿੱਥੇ ਇੱਕ ਧਰਮਸ਼ਾਲਾ ਵਾਸਤੇ ਦਿੱਤੀ ਗਈ, ਉੱਥੇ ਇੱਕ ਇਹ ਹੈਰੀਟੇਜ ਦੀਆਂ ਕੁਝ ਤਸਵੀਰਾਂ ਦਿਖਾਉਂਦੇ ਹਾਂ। ਇਹ ਜਿਹੜਾ ਜਿਹਨੂੰ ਅਸੀਂ ਸੱਥ, ਜਿੱਥੇ ਲੋਕਾਂ ਦੇ ਬੈਠਣ ਦੇ ਇੱਥੇ ਸਟੈਚੂ ਲਗਾਏ ਗਏ ਨੇ। ਇਹ ਹੈ ਪੁਰਾਣਾ ਖੂਹ, ਜਿਸ ਦੀ ਸਾਂਭ ਸੰਭਾਲ ਇੱਥੋਂ ਦੇ ਨੌਜਵਾਨਾਂ ਨੇ, ਇੱਥੋਂ ਦੇ ਨਗਰ ਨਿਵਾਸੀਆਂ ਨੇ ਬੜੇ ਹੀ ਵਧੀਆ ਢੰਗ ਦੇ ਨਾਲ ਕੀਤੀ ਹੈ ਕਿ ਉਸ ਦੀਆਂ ਪੌਣੀਆਂ ਲੱਗੀਆਂ ਹੋਈਆਂ ਨੇ ਤੇ ਇਸ ਦੇ ਵਿੱਚ ਸਮਰਸੀਬਲ ਪੰਪ ਦੇ ਨਾਲ ਜਿਹੜਾ ਕਨੈਕਸ਼ਨ ਆ ਪਾਣੀ ਦਾ, ਉਹ ਵੀ ਦਿੱਤਾ ਗਿਆ। ਇਸ ਹੈਰੀਟੇਜ ਦੇ ਉੱਤੇ ਲੱਗੀਆਂ ਹੋਈਆਂ ਕੁਝ ਕਲਚਰਲ ਤਸਵੀਰਾਂ, ਜਿਵੇਂ ਤੁਸੀਂ ਆਹ ਵੇਖ ਰਹੇ ਹੋ ਕੁਝ ਭੰਗੜੇ ਦੀਆਂ, ਇਹ ਸਾਡੇ ਪੁਰਾਣੇ ਪੰਜਾਬੀ ਵਿਰਸੇ ਦੀਆਂ ਜਿਹੜੀਆਂ ਮੂੰਹ ਬੋਲਦੀਆਂ ਤਸਵੀਰਾਂ ਨੇ, ਉਹ ਵਿਖਾਉਂਦੇ ਹਾਂ ਤੁਹਾਨੂੰ। ਇਹ ਡਾਕਟਰ ਅਮਰ ਸਿੰਘ ਜੀ ਬੋਪਾਰਾਏ ਜਿਨ੍ਹਾਂ ਵੱਲੋਂ ਇਹ ਤਿਆਰ ਕਰਵਾਇਆ ਗਿਆ, ਉਹਨਾਂ ਵੱਲੋਂ ਦਿੱਤੀ ਹੋਈ ਗ੍ਰਾਂਟ, ਇੱਥੋਂ ਦੇ ਨਗਰ ਪੰਚਾਇਤ ਦੇ ਪ੍ਰਧਾਨ, ਉਸ ਸਮੇਂ ਦੇ ਕੌਂਸਲਰ, ਉਹਨਾਂ ਸਾਰਿਆਂ ਦੇ ਵੱਡੇ ਸਹਿਯੋਗ ਨਾਲ ਇੱਥੋਂ ਦੀ ਰਵਿਦਾਸ ਸੋਸ਼ਲ ਵੈਲਫੇਅਰ ਸੁਸਾਇਟੀ ਤੋਂ ਜਿਨ੍ਹਾਂ ਦਾ ਵੱਡਾ ਯੋਗਦਾਨ ਰਿਹਾ ਔਰ ਇਹਨਾਂ ਨੇ ਸਮੇਂ-ਸਮੇਂ ਦੇ ਨਾਲ ਜਿਹੜੀ ਇੱਥੋਂ ਦੀ ਸੇਵਾ, ਉਹ ਵੀ ਦੇਖ ਰੇਖ ਵੀ ਉਹ ਕਰ ਰਹੇ ਨੇ। ਸੋ ਇਹ ਪੰਜਾਬੀ ਕਲਚਰ ਦੀਆਂ ਜਿੱਥੇ ਤਸਵੀਰਾਂ ਨੇ, ਇਹ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੀ ਵੱਡੀ ਤਸਵੀਰ ਇੱਥੇ, ਔਰ ਇੱਥੇ ਜਿਹੜੀਆਂ ਗੁਰੂ ਸਾਹਿਬਾਨਾਂ ਦੀਆਂ, ਸਤਿਗੁਰੂ ਰਵਿਦਾਸ ਜੀ ਮਹਾਰਾਜ, ਸ਼ਿਵ ਭੋਲੇ ਜੀ ਦੀ, ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਤਸਵੀਰਾਂ ਤੇ ਇਹ ਪੁਰਾਣਾ ਕਲਚਰ, ਟੈਲੀਵਿਜ਼ਨ ਵੇਖਦੇ ਬੱਚੇ। ਸੋ ਇਹ ਸਾਰੀਆਂ ਜਿੱਥੇ ਸ਼ੈੱਡ ਪਾਇਆ ਗਿਆ ਸੀ ਤੇ ਉੱਥੇ ਇਹਦੇ ਵਿੱਚ ਇਹ ਲਾਲਟਨਾਂ ਜਾਂ ਲਾਈਟਾਂ ਜਿਹੜੀਆਂ ਰਾਤ ਨੂੰ ਬਹੁਤ ਸੋਹਣੀਆਂ ਲੱਗਦੀਆਂ ਨੇ। ਔਰ ਇਹਦੇ ਨਾਲ ਨਾਲ ਹੀ ਇਹ ਇੱਕ ਪੁਰਾਣਾ ਬੋਹੜ ਹੈ, ਜਿਸ ਦੇ ਉੱਤੇ ਤੁਸੀਂ ਦੇਖ ਰਹੇ ਹੋ ਕਿ ਇੱਥੋਂ ਦੇ ਨੌਜਵਾਨਾਂ ਨੇ ਜਿਹੜੇ ਬੂਟੇ ਲਾਏ ਆ, ਉਹ ਸੌਰੀ, ਆਲ੍ਹਣੇ ਲਾਏ ਹੋਏ ਨੇ, ਆਲ੍ਹਣਿਆਂ ਦੀਆਂ ਤਸਵੀਰਾਂ। ਇਹ ਪੁਰਾਣਾ ਜਿਹੜਾ ਸਾਡਾ ਵਿਰਸੇ ਦੀਆਂ ਕੁਝ ਤਸਵੀਰਾਂ ਤੁਹਾਡੇ ਸਾਹਮਣੇ। ਇਹ ਹਲਕਾ ਫਤਿਹਗੜ੍ਹ ਸਾਹਿਬ ਤੋਂ ਜਿਹੜੇ ਇਸ ਵਕਤ ਕਾਂਗਰਸ ਪਾਰਟੀ ਦੇ ਉਮੀਦਵਾਰ ਡਾਕਟਰ ਅਮਰ ਸਿੰਘ ਨੇ, ਉਹਨਾਂ ਵੱਲੋਂ ਇਹ ਜਿਹੜੀ ਇੱਥੇ ਗ੍ਰਾਂਟ ਦਿੱਤੀ ਗਈ ਸੀ ਤੇ ਉਹ ਇੱਥੇ ਉਹਨਾਂ ਵੱਲੋਂ ਇਹ ਉਹਨਾਂ ਦੇ ਰਹਿਨੁਮਾਈ ਸਦਕਾ ਇਹ ਇੱਥੇ ਬਣਾਇਆ ਗਿਆ ਸਾਰਾ ਕੁਛ। ਆਓ ਵਿਖਾਉਂਦੇ ਹਾਂ ਤੁਹਾਨੂੰ ਕੁਝ ਹੋਰ ਤਸਵੀਰਾਂ।
ਇੱਦਾਂ ਹੀ ਇੱਥੇ ਰਵਿਦਾਸ ਸੋਸ਼ਲ ਵੈਲਫੇਅਰ ਸੁਸਾਇਟੀ, ਇਹ ਜਿਹੜੀ ਨੌਜਵਾਨ ਇੱਥੇ ਕੰਮ ਕਰਦੇ ਨੇ, ਔਰ ਇਹ ਜਿਹੜਾ ਇੱਕ ਵੱਡਾ ਸ਼ੈੱਡ ਆ, ਇਹ ਡਾਕਟਰ ਅਮਰ ਸਿੰਘ ਜੀ ਬੋਪਾਰਾਏ ਸਾਹਿਬ ਵੱਲੋਂ ਦਿੱਤੀ ਹੋਈ ਜਿਹੜੀ ਗ੍ਰਾਂਟ ਸੀ, ਉਹਦੇ ਵਿੱਚੋਂ ਇਹ ਇੱਥੇ ਇੱਕ ਇਹ ਸ਼ੈੱਡ ਪਾਇਆ ਗਿਆ। ਉਹਦੇ ਨਾਲ ਨਾਲ ਹੀ ਇਸ ਦੀ ਜਿੱਥੇ ਰਿਪੇਅਰ ਵੀ ਕੀਤੀ ਗਈ ਔਰ ਇੱਥੇ ਸਾਰੀ ਇਸ ਧਰਮਸ਼ਾਲਾ ਦੇ ਵਿੱਚ ਜਿਹੜੀ ਟਾਈਲਿੰਗ ਆ, ਉਹ ਟਾਈਲਿੰਗ ਵੀ ਜਿਹੜੀ ਆ ਉਹ ਲਗਾਈ ਗਈ ਸੀ। ਔਰ ਇਹਦੇ ਨਾਲ ਹੀ ਇਸ ਦੇ ਅੰਦਰ ਇੱਕ ਦਰਬਾਰ ਸਾਹਿਬ ਹਾਲ ਆ, ਜਿਹੜਾ ਬਹੁਤ ਵਧੀਆ ਢੰਗ ਨਾਲ ਤਿਆਰ ਹੋਇਆ ਹੈ ਪਹਿਲਾਂ ਹੀ, ਔਰ ਉਹਦੇ ਵਿੱਚ ਵੀ ਜਿਹੜੀ ਟਾਈਲਿੰਗ ਆ ਉਹ ਲਗਾਈ ਗਈ ਸੀ। ਸੋ ਉਹਨਾਂ ਦੇ ਕੀਤੇ ਹੋਏ ਕੰਮਾਂ ਦੀਆਂ ਕੁਝ ਤਸਵੀਰਾਂ ਅਸੀਂ ਤੁਹਾਨੂੰ ਵਿਖਾਉਣ ਦਾ ਯਤਨ ਕਰਦੇ ਹਾਂ। ਆਓ ਲੈ ਚੱਲਦੇ ਤੁਹਾਨੂੰ ਇੱਕ ਨਵੀਂ ਥਾਂ 'ਤੇ। ਇਸ ਦੇ ਨਾਲ ਨਾਲ ਨਗਰ ਦੇ ਅੰਦਰ ਜਿਹੜੀਆਂ ਟਾਈਲਾਂ ਗਲੀਆਂ ਦੇ ਵਿੱਚ ਜੋ ਵਧੀਆ ਢੰਗ ਦੀਆਂ, ਬੜੀ ਸੁੰਦਰ ਤਰੀਕੇ ਦੀਆਂ ਲਗਾਈਆਂ ਗਈਆਂ ਨੇ, ਔਰ ਹੋਰ ਵੀ ਨਗਰ ਦੇ ਵਿੱਚ ਕੁਝ ਤਸਵੀਰਾਂ ਤੁਹਾਨੂੰ ਦਿਖਾਉਣ ਦਾ ਯਤਨ ਕਰਦੇ ਹਾਂ।